ਸਤਿ ਸ੍ਰੀ ਅਕਾਲ ਜੀ, ਹੋਰ ਬਈ ਠੀਕ ਹੋ ਸਾਰੇ? ਤੇ ਆਹ ਦੇਖੋ ਬਈ, ਆਹ ਬੰਦੇ ਨੇ ਜਿਹੜੇ ਨੇ ਕੰਘਾ ਦਿਖਾਇਆ, ਇਹਨੇ ਚੈਲੰਜ ਕੀਤਾ ਤੀ, ਕਹਿੰਦਾ ਕੰਘਾ ਆਰੇ ਤੇ ਨਹੀਂ ਬਣਦਾ। ਕਹਿੰਦਾ ਬਈ ਵੀ ਮੈਂ ਕਈ ਨੂੰ ਪੁੱਛ ਲਿਆ ਵੀ ਬਣਦਾ ਨਹੀਂ ਹੈਗਾ। ਤੇ ਇਹ ਬਾਈ ਆਇਆ ਆਪਣੇ ਲਵੇ, ਸਲੂਨ ਹੈ ਬਾਈ ਦਾ, ਤੇ ਕੰਘਾ ਕਹਿੰਦਾ ਵੀ ਸਲੂਨ 'ਚ ਟੰਗਣ ਨੂੰ ਬਣਾਉਣਾ ਹੈਗਾ ਦੋ ਫੁੱਟ ਲੰਮਾ। ਤੇ ਆਪਾਂ ਦੋ ਫੁੱਟ ਟਾਹਲੀ ਦੀ ਲੱਕੜ ਲੈਤੀ ਆ ਨਹਿਰੀ ਦੀ। ਤੇ ਦੇਖੋ, ਚੈੱਕ ਕਰੋ, ਕੋਸ਼ਿਸ਼ ਆਪਾਂ ਪੂਰੀ ਕਰੀ ਹੈਗੀ। ਬਾਕੀ ਤੁਸੀਂ ਕਮੈਂਟਾਂ 'ਚ ਦੱਸੋ ਵੀ ਕਿਵੇਂ ਲੱਗਿਆ ਤੁਹਾਨੂੰ, ਵਧੀਆ ਲੱਗਿਆ ਵੀ ਕਾਪੀ ਸੇਮ ਬਣ ਗਿਆ। ਤੇ ਸਲੂਨ 'ਚ ਟੰਗਣ ਵਾਸਤੇ ਬਣਵਾਏ ਬਾਈ ਨੇ। ਇਹ ਬਾਈ ਕਹਿੰਦਾ ਵੀ ਬਣਦਾ ਨਹੀਂ ਹੈਗਾ। ਮੈਂ ਕਿਹਾ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ ਵੀਰੇ ਟਰਾਈ ਕਰਕੇ। ਤੇ ਆਹ ਦੇਖੋ, ਆਪਾਂ ਉਰੇ ਹੁਣ ਜਿਹੜੇ ਉਹ ਦੰਦੇ ਹੁੰਦੇ ਨੇ, ਦੰਦੇ ਬਣਾਉਣੇ ਆ। ਇਹ ਦੇਖੋ, ਚੈੱਕ ਕਰੋ ਕਿਵੇਂ ਲੱਗਦਾ ਤੁਹਾਨੂੰ। ਜੇ ਵਧੀਆ ਲੱਗਦਾ ਨਾ, ਲਾਇਕ ਤੇ ਸ਼ੇਅਰ ਕਰ ਦਿਆ ਕਰੋ, ਕਮੈਂਟਾਂ ਜ਼ਰੂਰ ਦੱਸਿਓ। ਜੇ ਤੁਹਾਨੂੰ ਐਂ ਲੱਗੇ ਵੀ ਕਾਪੀ ਬਣ ਗਈ, ਵਧੀਆ ਬਣ ਗਿਆ, ਤਾਂ ਵੀ ਦੱਸ ਦਿਓ। ਜੇ ਤੁਹਾਨੂੰ ਐਂ ਲੱਗਿਆ ਵੀ ਵਧੀਆ ਨਹੀਂ ਬਣਿਆ, ਤਾਂ ਵੀ ਦੱਸ ਦਿਓ। ਤੇ ਕਮੈਂਟਾਂ ਜ਼ਰੂਰ ਦੱਸਿਓ ਬਸ ਤੇ ਵੀ ਕਾਪੀ ਬਣ ਗਈ, ਜਿਵੇਂ ਉਹ ਬਾਈ ਨੇ ਚੈਲੰਜ ਕੀਤਾ, ਕਹਿੰਦਾ ਵੀ ਬਣਦਾ ਨਹੀਂ ਹੈਗਾ। ਆਪਾਂ ਤਾਂ ਕਮੈਂਟਾਂ ਤੋਂ ਹਿਸਾਬ ਹੀ ਲਾਉਣਾ ਗਾ ਵੀ ਵੀ ਬਣ ਗਿਆ ਜਾਂ ਵੀ ਨਹੀਂ ਬਣਿਆ ਉਹੀ ਆ, ਤੇ ਉਹਦੇ ਕਹਿਣ ਦਾ ਆਪਾਂ ਨੂੰ ਕੋਈ ਮਤਲਬ ਨਹੀਂ, ਠੀਕ ਹੈ ਜੀ। ਤੇ ਦੇਖੋ ਇੱਧਰੋਂ ਹੁਣ ਆਪਾਂ ਨੇ ਇਹਦੇ ਮੂਹਰੋਂ ਮੂਹਰੋਂ ਥੋੜ੍ਹੇ ਦੰਦੇ ਚੌੜੇ ਕਰੇ ਹੈਗੇ ਵੀ ਬਿਲਡ ਪਾਈ ਹੈਗੀ, ਥੋੜ੍ਹੀ ਥੋੜ੍ਹੀ ਬਿਲਡ ਘੱਟ ਸੀ। ਤੇ ਦੇਖੋ ਇੱਧਰੋਂ ਵੀ ਐਂ ਆਰੀ ਦਾ ਚੀਰ ਭੀੜਾ ਹੁੰਦਾ ਨਾ ਕਈ ਵਾਰ ਵੀ, ਤੇ ਆਪਾਂ ਮੂਹਰੋਂ ਮੂਹਰੋਂ ਨੂੰ ਦੰਦੇ ਜਿਵੇਂ ਕੰਘੇ ਦੇ ਚੌੜੇ ਹੁੰਦੇ ਨੇ, ਉਵੇਂ ਚੌੜੇ ਕਰਾਂਗੇ। ਤੇ ਅਗਲਾ ਭਾਗ ਆ ਜਿਹੜਾ ਉਹ ਤੁਹਾਨੂੰ ਬਈ ਪੌਲਸ ਕਰਕੇ ਉਹ ਅਗਲੀ ਵੀਡੀਓ 'ਚ ਪਾਵਾਂਗੇ। ਕਿ ਅੱਜ ਅਸੀਂ ਇਹਦੀ ਚੀਰਿਆ ਤੀਗਾ, ਚੀਰ ਕੇ ਆਰੇ 'ਤੇ ਹੀ ਜਿੰਨੀ ਕੁ ਕਲਾਕਾਰੀ ਹੋਈ ਹੈ ਉਨੀ ਕੁ ਮਤਲਬ ਪਾਈ ਹੈ। ਅਗਲੀ ਵੀਡੀਓ ਗ੍ਰਾਈਂਡਰ ਲਾ ਕੇ ਜਿਹੜੀ ਆਪਾਂ ਮਤਲਬ ਪਾਲਸ਼ ਕਰਾਂਗੇ, ਉਹ ਤੁਹਾਨੂੰ ਕੱਲ੍ਹ ਨੂੰ ਪਾਵਾਂਗੇ। ਉਹ ਪੂਰੀ ਵੀਡੀਓ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਵੀ ਪਾਲਿਸ਼ ਕਰਕੇ ਕਿਵੇਂ ਲੱਗਦਾ ਹੈ। ਅੱਜ ਇਹਨੂੰ ਤੁਹਾਨੂੰ ਸਿੰਪਲ ਦਿਖਾਉਂਦੇ ਹੈਗੇ। ਦੇਖੋ ਜੀ, ਜੇ ਵਧੀਆ ਲੱਗੇ ਲਾਇਕ ਤੇ ਸ਼ੇਅਰ ਕਰ ਦਿਓ, ਕਮੈਂਟ ਕਰਿਓ। ਧੰਨਵਾਦ।